ਵੀਰ ਜਿੱ ਕਿਉਂਕਿ ਦਿਹਾੜੀ ਓਨੇ ਕ ਬੰਦੀ ਕਿਉਂਕਿ ਖਰਚੇ ਸਰਕਾਰਾਂ ਨੇ ਵਧਾਤੇ ਆ ਪਰ ਦਿਹਾੜੀ ਗਰੀਬਦੀ ਨਹੀਂ ਵਧਾਈ ਦਿਹਾੜੀ ਦੇ ਹੋਰਨ ਕਰਕੇ ਕਿਉਂਕਿ ਕਿਸੇ ਟਾਈਮ ਘਰੇ ਚੀਜ਼ ਹੁੰਦੀ ਕਿਸੇ ਟਾਈਮ ਨਹੀਂ ਹੁੰਦੀ ਕਿਉਂਕਿ ਦਿਹਾੜੀ ਓਨੇ ਕ ਪੈਂਦੀ ਆ ਵੀ ਖਰਚੇ ਜਾਦੇ ਆ ਤੇ ਕਿੱਥੇ ਬੰਦਾ ਗਰੀਬ ਘਰ ਪੂਰਾ ਕਰ ਸਕਦਾ ਤੇ ਉਸ ਟਾਈਮ ਇੱਕ ਚੀਜ਼ ਲਿਆਵੇ ਤੇ ਦੂਜੀ ਮੁੱਕ ਜਾਂਦੀ ਆ ਤੇ ਇਸ ਕਰਕੇ ਵੀ ਆਟਾ ਨਹੀਂ ਲਿਆਂਦਾ ਗਿਆ ਤੇ ਬੱਚਾ ਉੱਧਾ ਚਲਿਆ ਗਿਆ ਕਿਉਂਕਿ ਨਾਲੇ ਸਾਨੂੰ ਮੈਨੂੰ ਪੁੱਛਿਆ ਵੀ ਆ ਮਮਾ ਮੈਂ ਪਰੌਂਠੀ ਖਾਣੀ ਹੈ ਤੇ ਮੈਂ ਕਿ ਬੱਚੇ ਪਰੌਂਠੀ ਖਾਣੀ ਆਟਾ ਨਹੀਂ ਘਰੇ ਹੈਗਾ ਤੇਰੇ ਪਾਪਾ ਆਏਗਾ ਕੰਮ ਤੋਂ ਉਹ ਲਿਆਏਗਾ ਤੇ ਫਿਰ ਮੈਂ ਤੈਨੂੰ ਬਣਾ ਦੂੰਗੀ ਤੇ ਅਸੀਂ ਕਿ ਚਲੋ ਸਕੂਲੋਂ ਤਾਂ ਮੈਂ ਲਈ ਜਾਂਦੀ ਆ ਵੀ ਟੀਚਰ ਖਵਾਉਂਦੇ ਆ ਇਹਨਾਂ ਨਰਸਰੀ ਵਾਲਿਆਂ ਨੂੰ ਖਾਣਾ ਵੀ ਉਹ ਖਵਾ ਦੇਣਦੇ ਨੇ ਤੇ ਮੈਂ ਚੱਲ ਜਦੋਂ ਆਏਗਾ ਫਿਰ ਤੇਰੇ ਪਾਪਾ ਉਹਨੇ ਨੂੰ ਆਜੂਗਾ ਕੰਮ ਤੋਂ ਆਉਂਦੇ ਸੀ ਮੈਂ ਲੈ ਆਉਂਗਾ ਫਿਰ ਤੁਹਾਨੂੰ ਪਰੌਂਠੀ ਬਣਾ ਦਾਂਗਾ ਪਰ ਸਾਨੂੰ ਸਰਕਾਰਾਂ ਦਾ ਇਸ ਲਈ ਨਹੀਂ ਫਾਇਦਾ ਨਾ ਕੋਈ ਸਾਡਾ ਰਾਸ਼ਨ ਕਾਟ ਬਣਾਉਂਦੇ ਸੀ ਸਾਨੂੰ ਆਧਾਰ ਕਾਟ ਜੀ ਅਸੀਂ ਬਣਾਏ ਤੇ ਬਹੁਤ ਕਲਪਨੀ ਸਾਨੇ ਮੰਦੋਟ ਏਰੀਆ ਧਾਰਕਟ ਲੱਗਦਾ ਵੀ ਉੱਥੇ ਬੰਦਿਆ ਪਰ ਅਸੀਂ ਇਹ ਧਾਰਕਟ ਜਲਾਲਾਲੀ ਸਾਈਡ ਜਲਾਲਾਵਾੜਾ ਸਾਈਡ ਬਣਵਾਏ ਉਹ ਵੀ ਸਾਡੇ ਸਰ ਨੇ ਬਣਾਏ ਤਾਂ ਕਿਵੇਂ ਦੇ ਦੇ ਦੂਜੇ ਘਰਾਂ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਦੇ ਬੱਚੇ ਜਿਹੜੇ ਐ ਕਿ ਘਰੋਂ ਟਿਫਨ ਲੈ ਕੇ ਜਾਂਦੇ ਐ ਰੋਟੀ ਖਾ ਕੇ ਜਾਂਦੇ ਐ ਤੁਹਾਡੇ ਬੱਚੇ ਜਿਹੜੇ ਐ ਭੁੱਖੇ ਪੈਸੇ ਕਰੇ ਜਾਂਣਾ ਤਾਂ ਕਿਵੇਂ ਲੱਗ ਰਿਆ ਸੀ ਸਾਨੂੰ ਬਹੁਤ ਹੀ ਬੁਰਾ ਲੱਗਦਾ ਆਪਦੇ ਆਪ ਨੂੰ ਬਹੁਤ ਮਹਿਸੂਸ ਹੁੰਦਾ ਵੀ ਅਸੀਂ ਮਾਪੇ ਹੋ ਕੇ ਵੀ ਆਪਦੇ ਬੱਚੇ ਲਈ ਰੋਟੀ ਵੀ ਨਹੀਂ ਕਮਾ ਸਕਦੇ ਚਾਜ ਤਰ੍ਹਾਂ ਵੀ ਬੱਚੇ ਨੂੰ ਰੋਟੀ ਵੀ ਨਹੀਂ ਖਵਾ ਸਕਦੇ ਇੰਨੇ ਜੋਗੇ ਵੀ ਨਹੀਂ ਅਸੀਂ ਹੁੰਦੇ ਪਏ ਵੀ ਸਾਨੂੰ ਮਹਾਰਾਜ ਨੇ ਇੰਨੀ ਕੁ ਗਰੀਬੀ ਦਿੱਤੀ ਆ ਵੀ ਅਸੀਂ ਰੋਟੀ ਵੀ ਨਹੀਂ ਚਾਜ ਤਰ੍ਹਾਂ ਖਵਾ ਸਕਦੇ ਵੀ ਸਾਡੀ ਦਿਹਾੜੀ ਵੀ ਨਹੀਂ ਸਾਡਾ ਨੇਚਾ ਤਾਂ ਬਹੁਤ ਵੀ ਸਾਡੇ ਬੱਚੇ ਵਧੀਆ ਪੜਨ ਵਧੀਆ ਖਾਣ ਪੀਣ ਪਰ ਮਜਬੂਰੀਆਂ ਸਾਨੂੰ ਕਰਾਉਂਦੀਆਂ ਮਾਰੀ ਜਾਂਦੀਆਂ ਵੀਰ ਤਾਂ ਇਹ ਜੀ ਇੱਕ ਵੀਡੀਓ ਜਿਹੜੀ ਹੈ ਇਹ ਬਣੀ ਕਿਵੇਂ ਇਹ ਸਰ ਨੇ ਬਣਾਈਆਂ ਸਰ ਨੇ ਇਹਦੇ ਤੋਂ ਇਹਦਾ ਵੀ ਸਬਜੈਕਟ ਪੁੱਛਿਆ ਵੀ ਕੰਮ ਬਾਰੇ ਪੁੱਛਿਆ ਸੀਦਾ ਵੀ ਬੇਟਾ ਤੂੰ ਕੰਮ ਕਰਕੇ ਆਇਆ ਸਕੂਲ ਦਾ ਜਾਂ ਨਹੀਂ ਕੰਮ ਕਰਕੇ ਆਇਆ ਇਹ ਆਂਦਾ ਸਰ ਮੈਂ ਕੰਮ ਤਾਂ ਨਹੀਂ ਕਰਕੇ ਆਇਆ ਆਂਦਾ ਇੱਕ ਲਾਵਾ ਆਂਦਾ ਨਹੀਂ ਸਰ ਜੀ ਸਾਰਾ ਆਂਦਾ ਪੁੱਤ ਤੂੰ ਕੀ ਖਾ ਕੇ ਆਂਦਾ ਸਾਰਾ ਸੀ ਕੁਝ ਨਹੀਂ ਮੈਂ ਖਾ ਕੇ ਘਰੇ ਸਾਡੇ ਆਟਾ ਹੀ ਨਹੀਂ ਹੈਗਾ ਸੀ ਦਾ ਸਾਰਾ ਆਂਦਾ ਹਾਈ ਪੁੱਤ ਇਹ ਤੂੰ ਨਹੀਂ ਕੁਝ ਖਾ ਕੇ ਫਰਜ਼ ਕਰਨੇ ਨਾ ਦੋਵਾਂ ਭਰਾਵਾਂ ਨੂੰ ਵੀ ਰੋਟੀ ਜ਼ਰੂਰ ਖਵਾਈ ਉਹਨਾਂ ਨੇ ਕਿ ਆਹ ਚਲੋ ਆਓ ਮੈਂ ਤੁਹਾਨੂੰ ਰੋਟੀ ਖਵਾਉਣਾ ਤਾਂ ਅੱਜ ਇਹ ਹਾਲਾਤ ਸੀਗੇ ਤੁਹਾਡੇ ਬੱਚੇ ਤਾਂ ਇਹ ਵੀਡੀਓ ਵਾਇਰਲ ਹੋਣ ਤੋਂ ਬਾਅਦ ਕੋਈ ਆਏ ਮਦਰਵਾਸੇ ਆ ਰਹੇ ਆ ਕੋਈ ਲੋਕ ਤੁਹਾਡੇ ਹਾਂਜੀ ਵੀਰੇ ਹਲੇ ਤਾਂ ਇੰਟਵਿਊ ਜਿਹੜੇ ਵੀ ਆਉਂਦੇ ਪਏ ਆ ਮੀਡੀਆ ਵਾਲੇ ਆਉਂਦੇ ਪਏ ਆ ਤੇ ਜਿਹੜੇ ਵੀਰਾਂ ਦੇ ਵੀਰਾਂ ਦੇ ਅਸੀਂ ਜ਼ਰੂਰ ਮਦਦ ਕਰਾਂਗੇ ਅਸੀਂ ਜਰੂਰ ਪਹੁੰਚਾਂਗੇ ਜਿਹੜੇ ਦੂਰ ਵੀਰ ਬਿਠੇ ਹੋ ਆਂਦੇ ਅਸੀਂ ਵੀ ਫੋਨ ਤੇ ਕਰੀ ਜਾਂਦੇ ਆਂਦੇ ਅਸੀਂ ਵੀ ਜਿੰਨੇ ਜੋਗੇ ਜਰੂਰ ਮਦਦ ਕਰਾਂਗੇ ਤੁਹਾਡੀ ਕੀ ਨਾਮ ਹੈ ਤੁਹਾਡਾ ਕੁਲਦੀਪ ਕੌਰ ਬੱਚੇ ਦਾ ਕੀ ਨਾਮ ਹੈ ਅਮਰਜ ਸਿੰਘ ਕਿੰਵੀਂ ਕਲਾਸੇ ਪੜਦਾ ਨਰਸਰੀ ਵਿੱਚ ਪੜਦਾ ਨਰਸਰੀ ਵਿੱਚ ਬੇਟਾ ਆਪ ਜਦੋਂ ਸਕੂਲ ਗਏ ਹੋ ਖਾਣਾ ਨਹੀਂ ਖਾ ਕੇ ਗਏ ਨਹੀਂ ਕਿਉਂ ਨਹੀਂ ਖਾ ਕੇ ਗਏ ਆਟਾ ਆਟਾ ਨਹੀਂ ਲਗਾ ਸੀ ਆਟਾ ਘਰੇ ਨਹੀਂ ਸੀਗਾ ਤੇ ਸਰ ਕੀ ਕਹਿੰਦੇ ਸਰ ਨੇ ਫਿਰ ਰੋਟੀ ਖਵਾਈ ਸੀ ਹਾਂ ਖਵਾਈ ਸੀ ਤਾਂ ਸਰ ਨੇ ਜਦੋਂ ਤੈਨੂੰ ਪੁੱਛਿਆ ਤਾਂ ਉਦੋਂ ਤੂੰ ਕੀ ਕਿਹਾ ਤੇ ਮੈਨੂੰ ਲੱਗਾ ਸੱਜਣ ਨੂੰ ਕਿ ਮੈਨੂੰ ਭੁੱਖ ਲੱਗੀ ਨਹੀਂ ਮੈਨੂੰ ਸੱਜਣ ਨੂੰ ਹਾਂ ਕਿ ਅੱਛਾ ਭੁੱਖ ਲੱਗੀ ਹੈ ਤੇ ਇਹ ਨਹੀਂ ਕਿ ਬੀ ਸਰ ਨੇ ਮਾਰਨ ਵਾਸਤੇ ਵੀ ਕਿਹਾ ਸੀਗਾ ਸਰ ਨੇ ਮਾਰਿਆ ਤਾਂ ਨੀ ਨਹੀ ਪਿਆਰ ਨੇ ਰੋਟੀ ਖਵਾਈ ਸੀ ਨਾ ਹਾਂ ਕਰੇ ਅਸੀਂ ਸਰ ਦੇ ਘਰ ਜਾਣੇ ਜਾ ਰਹੇ ਕਰੇ ਆਟਾ ਨਹੀਂ ਸੀਗਾ ਤਾਂ ਨਹੀਂ ਰੋਟੀ ਖਾ ਕੇ ਗਏ ਹਾਂਜੀ ਕਹ ਦੱਸੋ ਜਿਹੜਾ ਸਰ ਨੂੰ ਕਿਆ